ਕੰਮ ਹੈ ਉਹ ਜ਼ਿਆਦਾ ਹੋ ਜਾਂਦਾ ਹੈ। ਸੋ ਮੇਰਾ ਖਿਆਲ ਹੈ ਕਿ ਤੁਸੀਂ
ਦਾ ਤੁਸੀਂ ਦੌਰਾ ਦਾ ਤੁਸੀਂ ਦੌਰਾ ਕੀਤਾ।
ਅੱਜ ਸੁਲਤਾਨਵਿੰਡ ਨਹਿਰ ਦਾ ਦੌਰਾ ਅਸੀਂ ਜਿਹੜਾ ਕੀਤਾ ਹੈ, ਉਹਦਾ ਇੱਕ ਮਨੋਰਥ ਹੈ ਕਿ ਇਹ ਨਹਿਰ ਦਾ ਸਾਫ਼ ਸੁਥਰਾ ਪਾਣੀ ਇਹਦੇ 'ਚ ਵਗੇ। ਇਹਦੇ ਜਿਹੜੀ ਗੰਦਗੀ ਪਈ ਸੀ, ਉਹ ਜਿਹੜੀ ਪਿਛਲੇ ਦਿਨਾਂ 'ਚ ਸਾਡੇ ਧਿਆਨ 'ਚ ਆਈ ਹੈ, ਉਹਦੇ ਤੇ ਪੂਰਨ ਤੌਰ ਤੇ ਸਫਾਈ ਕਰਕੇ ਔਰ ਇਹਦਾ ਜਿਹੜਾ ਆਲਾ ਦੁਆਲਾ ਹੈ ਸੈਰਗਾਹ ਅੱਛੀ ਬਣ ਸਕੇ। ਸੋ ਅੱਜ ਮੈਂ ਉਚੇਚੇ ਤੌਰ ਤੇ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਦੀ ਟੀਮ, ਬਾਬਾ ਅਮਰਜੀਤ ਸਿੰਘ ਜੀ ਹੁਣੀ ਆਏ ਨੇ, ਕਿਉਂਕਿ ਇਹ ਜਿੰਨਾ ਪ੍ਰੋਜੈਕਟ ਚੱਲ ਰਿਹਾ ਇਹੀ ਇਹਨਾਂ ਦੀ ਦੇਖ ਰੇਖ ਹੇਠ ਔਰ ਇਹਨਾਂ ਵੱਲੋਂ ਚਲਾਇਆ ਜਾ ਰਿਹਾ। ਔਰ ਅਸੀਂ ਇਹਦੇ ਪਰੇ ਦੋਹੀਂ ਬੰਨੀ ਹੀ ਇਹ ਸੈਰਗਾਹ ਜਿਹੜੀ ਬਣਾਵਾਂਗੇ ਔਰ ਇਹਦੇ ਲਈ ਕਰੀਬ ਨੱਬੇ ਲੱਖ ਰੁਪਏ ਦੇ ਕਰੀਬ ਜਿਹੜਾ ਐਮਪੀ ਲੈਡ ਚੋਂ ਪੈਸੇ ਅਸੀਂ ਜਿਹੜੇ ਸੈਂਕਸ਼ਨ ਕੀਤੇ ਨੇ, ਕੁਛ ਆ ਗਏ ਨੇ, ਕੁਛ ਹੋਰ ਆਉਣ ਵਾਲੇ ਨੇ। ਔਰ ਇਹ ਮੇਰਾ ਜਿਹੜਾ ਮੇਰਾ ਆਪਣਾ ਵਿਜ਼ਨ ਹੈ ਉਹ ਇਹ ਆਂਦਾ ਕਿ ਜਿਹੜਾ ਇਹ ਕੁਦਰਤੀ ਵਹਾਅ ਹੁੰਦਾ ਪਾਣੀਆਂ ਦਾ, ਉਹਦੇ ਆਲੇ ਦੁਆਲੇ ਮਨੁੱਖ ਜਦੋਂ ਸੈਰ ਵੀ ਕਰਦਾ ਆ, ਉਹਦੇ 'ਚ ਪੋਜ਼ਿਟਿਵਿਟੀ ਬਹੁਤ ਆਉਂਦੀ ਆ। ਔਰ ਦੂਸਰੀ ਗੱਲ ਇਹ ਹੈ ਕਿ ਜਿਹੜੇ ਸਾਡੇ ਸ਼ਹਿਰ ਬਣੇ ਆ, ਜਿੱਦਾਂ ਤੁਸੀਂ ਸੁਲਤਾਨਵਿੰਡ ਏਰੀਆ ਗਿਣ ਲਓ ਜਾਂ ਕੋਟ ਮੇਤ ਸਿੰਘ ਦਾ ਗਿਣ ਲਓ, ਸ਼ਹੀਦ ਊਧਮ ਸਿੰਘ ਨਗਰ ਗਿਣ ਲਓ, ਇਹ ਸਾਰਾ ਏਰੀਆ ਜਿਹੜਾ ਸੁਲਤਾਨਵਿੰਡ ਰੋਡ ਦਾ ਆ, ਇਹ ਅਨਪਲੈਨਡ ਏਰੀਏ ਨੇ। ਇੱਥੇ ਕੋਈ ਪਾਰਕ ਨਹੀਂ ਹੈਗਾ, ਕਿਸੇ ਬੰਦੇ ਲਈ ਸੈਰ ਕਰਨ ਲਈ ਜਗ੍ਹਾ ਨਹੀਂ ਹੈਗੀ। ਇਸੇ ਤਰ੍ਹਾਂ ਹੀ ਸਾਡੇ ਤੁੰਗ ਢਾਬ ਡਰੇਨ ਹੈ, ਉਹਦੇ ਵੀ ਆਸੇ-ਪਾਸੇ ਕੋਈ ਪਾਰਕ ਨਹੀਂ ਹੈਗਾ। ਚਲੋ ਉੱਥੇ ਰੋਜ਼ ਐਵਨਿਊ ਪਾਰਕ ਹੈਗਾ, ਪਰ ਜਿਹੜਾ ਲੰਬਾ ਏਰੀਆ 'ਚ ਨਹੀਂ ਜ਼ਿਆਦਾ ਸਾਧਨ ਹੈਗੇ। ਸੋ ਮੇਰਾ ਇਹ ਸੋਚਣਾ ਕਿ ਇਹਨਾਂ ਸਾਰੀਆਂ ਜਿਹੜੇ ਪਾਣੀ ਦੇ ਕੁਦਰਤੀ ਵਹਾਅ ਨੇ, ਇਹਨਾਂ ਦੇ ਆਲੇ ਦੁਆਲੇ ਜਿਹੜੇ ਆਪਾਂ ਸੈਰਗਾਹ ਬਣਾ ਸਕਦੇ ਹਾਂ, ਬੰਦੇ ਤੁਰ ਫਿਰ ਕੇ ਸੈਰ ਕਰ ਸਕਦੇ ਆ, ਕਿਉਂਕਿ ਸਿਹਤਮੰਦ ਹੋਣ ਵਾਸਤੇ ਅੱਜ ਹਰ ਇੱਕ ਲਈ ਸੈਰ ਕਰਨਾ ਬਹੁਤ ਜ਼ਰੂਰੀ ਹੈ। ਬਾਕੀ ਚਾਹੇ ਉਹ ਜ਼ਿੰਦਗੀ ਜੋ ਕਰਦਾ, ਜਿੱਦਾਂ ਵੀ ਜਿਉਂਦਾ, ਉਹ ਇੱਕ ਵੱਖਰੀ ਚੀਜ਼ ਹੈ। ਸੋ ਉਹਦੇ ਵਾਸਤੇ ਅਸੀਂ ਇੱਥੇ ਵੀ ਬਾਬਾ ਜੀ ਨੂੰ ਬੇਨਤੀ ਕੀਤੀ ਹੈ ਕਿ ਇਸ ਤੋਂ ਬਾਅਦ ਜਦੋਂ ਆਹ ਪ੍ਰੋਜੈਕਟ ਤੁਸੀਂ ਕੰਪਲੀਟ ਕਰਦੇ ਜੇ, ਸਾਡਾ ਜਿਹੜਾ ਅਗਲਾ ਪ੍ਰਮਾਤਮਾ ਮਿਹਰ ਕਰੇ ਚੌਵੀ ਤੋਂ ਬਾਅਦ ਇੱਕ ਟਾਰਗੇਟ ਹੈ ਕਿ ਇਹ ਜਿਹੜੀ ਵੱਲੇ ਵਾਲੀ ਨਹਿਰ ਹੈ, ਇਹਨੂੰ ਇੱਥੋਂ ਲੈ ਕੇ ਤਰਨਤਾਰਨ ਰੋਡ ਤੋਂ ਲੈ ਕੇ ਤੇ ਕੰਪਲੀਟ ਅੱਗੇ ਅਸੀਂ ਵੱਲੇ ਤੱਕ ਲੈ ਕੇ ਜਾਵਾਂਗੇ ਇਹਨੂੰ ਦੋਹੀਂ ਬੰਨੇ। ਉਸੇ ਤਰ੍ਹਾਂ ਹੀ ਤੁੰਗ ਢਾਬ ਡਰੇਨ ਦਾ ਦੋਹੀਂ ਬੰਨੀ ਪਾਸਾ ਜਿਹੜਾ ਆ ਉਹ ਕੰਪਲੀਟ ਸੈਰਗਾਹ ਜਿਹੜੀਆਂ ਨੇ ਉਹ ਦੋਵੇਂ ਬਣਾ ਕੇ ਦਿੱਤੀਆਂ ਜਾਣਗੀਆਂ, ਕਿਉਂਕਿ ਇਹ ਜਿਹੜਾ ਇਹਨਾਂ ਵੱਲੋਂ ਕੰਮ ਕੀਤਾ ਜਾਂਦਾ ਬਾਬਿਆਂ ਵੱਲੋਂ, ਉਹ ਕਿਉਂਕਿ ਜੇ ਅਸੀਂ ਠੇਕੇਦਾਰ ਦੇ ਰਾਹੀਂ ਕਰਾਉਂਦੇ ਆ, ਤੁਹਾਨੂੰ ਪਤਾ ਅੱਧਿਓਂ ਵੀ ਘੱਟ ਪੈਸੇ ਜਿਹੜੇ ਉਹ ਲਾਉਂਦੇ, ਕਿਉਂਕਿ ਉੱਥੇ ਕਰਪਸ਼ਨ ਹੁੰਦੀ ਹੈ। ਪਰ ਮਹਾਂਪੁਰਸ਼ਾਂ ਦਾ ਇਹਨਾਂ ਨੇ ਪੈਸੇ ਵੀ ਪੂਰੇ ਲਾਉਣੇ ਆ, ਘੱਟ ਗਿਆ ਤੇ ਇਹਨਾਂ ਨੇ ਉਹ ਸੇਵਾ 'ਚ ਸਾਰਾ ਹੀ ਨਿਭਾ ਨਿਭਾ ਦਿੰਦੇ ਆ, ਕਿਉਂਕਿ ਇੰਨਾ ਕੰਮ ਇੰਨੇ ਪੈਸਿਆਂ ਨਾਲ ਹੋ ਨਹੀਂ ਸਕਦਾ ਜਿੰਨਾ ਵੱਡਾ ਕੰਮ ਇਹਨਾਂ ਨੇ ਕਰਤਾ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਬਹੁਤ ਵੱਡਾ ਇੱਕ ਉਪਰਾਲਾ ਜਿਹੜਾ ਇਹਨਾਂ ਨੇ ਸ਼ੁਰੂਆਤ ਕੀਤਾ, ਜਦੋਂ ਤਰਨਤਾਰਨ ਰੋਡ ਤੋਂ ਇਹਨਾਂ ਨੇ ਸ਼ੁਰੂਆਤ ਕੀਤਾ ਸੀ ਕੋਟ ਮੇਤ ਸਿੰਘ ਵਾਲੇ ਪੁਲ ਦੇ ਉੱਤੋਂ, ਚਾਟੀਵਿੰਡ ਵਾਲਾ ਪੁਲ ਜਿਹੜਾ ਕਹਿ ਦਿੰਦੇ ਆ, ਉਦੋਂ ਕਿਸੇ ਨੂੰ ਅਜੇ ਪਤਾ ਨਹੀਂ ਸੀ ਕਿ ਇਹਨਾਂ ਦੇ ਮਨ ਦਾ ਮਨੋਰਥ ਕੀ ਹੈ। ਪਰ ਜਦੋਂ ਮੈਂ ਬਾਬਾ ਜੀ ਨਾਲ ਬਹਿ ਕੇ ਗੱਲ ਕੀਤੀ, ਉਹਨਾਂ ਨਾਲ ਮੇਰੇ ਨਾਲ ਡਿਸਕਸ ਕੀਤਾ, ਤੇ ਮੈਂ ਕਿਹਾ ਕਿਉਂ ਨਾ ਜੀ ਤੁਹਾਨੂੰ ਅਸੀਂ ਪੈਸੇ ਅਸੀਂ ਮੁਹੱਈਆ ਕਰਵਾ ਦਿੰਦੇ ਹਾਂ ਕਿਸੇ ਤਰੀਕੇ ਦੇ ਨਾਲ, ਠੇਕੇਦਾਰ ਨੂੰ ਨਾਲ ਤੁਹਾਡੇ ਜੋੜ ਦਿੰਦੇ ਹਾਂ, ਪਰ ਸੇਵਾ ਤੁਹਾਡੀ ਦੇਖ ਰੇਖ ਕਰਾਵਾਂਗੇ, ਕਿਉਂਕਿ ਸਾਨੂੰ ਪਤਾ ਆ ਕਿ ਤੁਹਾਡਾ ਇਹ ਜਿਹੜਾ ਸਾਡਾ ਰੁਪਈਆ ਇਹ ਸੌ ਵਰਗਾ ਲੱਗਣਾ ਜਦੋਂ ਤੁਸੀਂ ਲਾਓਗੇ, ਕਿਉਂਕਿ ਤੁਹਾਡੇ 'ਚ ਇੱਕ ਸ਼ਰਧਾ ਆ, ਇੱਕ ਭਾਵਨਾ ਆ, ਇੱਕ ਗੁਰੂ ਦੇ ਪਰਮਾਤਮਾ ਦੇ ਗੁਰਸਿੱਖ ਜੇ ਤੁਹਾਡਾ ਇੱਕ ਜਿਹੜਾ ਕੀਤੇ ਉਪਰਾਲੇ ਨੇ ਉਹ ਸਾਰੀ ਦੁਨੀਆ ਨੂੰ ਦੇਖਦੇ ਨੇ।
ਸੋ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਲੱਖ ਲੱਖ ਸ਼ੁਕਰਾਨਾ ਆ ਕਿ ਇਹਨਾਂ ਨੇ ਇਸ ਵੱਲ ਨਿਗਾਹ ਮਾਰੀ ਹੈ ਔਰ ਅਸੀਂ ਵੀ ਹੁਣ ਉਸ ਪੰਧ ਤੇ ਤੁਰ ਪਏ ਹਾਂ। ਤੇ ਮੈਂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਦੋ ਹਜ਼ਾਰ ਚੌਵੀ ਹੋਏਗਾ, ਪਰਮਾਤਮਾ ਜਿਹੜਾ ਅਗਲਾ ਜਿਹੜਾ ਵਿਜ਼ਨ ਮੇਰਾ ਸਭ ਤੋਂ ਵੱਡਾ ਇਹੀ ਹੈ ਕਿ ਇਹ ਨਹਿਰ ਦਾ ਆਲਾ ਦੁਆਲਾ ਜਿਹੜੇ ਜਿੱਥੇ ਵਹਾਅ ਨੇ, ਇੱਕ ਤਾਂ ਉਹਦੇ 'ਚ ਆਪਾਂ ਗੰਦਗੀ ਪਾਉਣ ਤੋਂ ਲੋਕਾਂ ਨੂੰ ਰੋਕਾਂਗੇ ਵੀ, ਹੱਥ ਵੀ ਜੋੜਾਂਗੇ, ਬੇਨਤੀਆਂ ਵੀ ਕਰਾਂਗੇ, ਸਮੁੱਚੇ ਧਾਰਮਿਕ ਸੰਸਥਾਵਾਂ ਨੂੰ ਵੀ ਬੇਨਤੀਆਂ ਕਰਾਂਗੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤੇ, ਇਹਨਾਂ ਤਿੰਨਾਂ ਚੀਜ਼ਾਂ ਤੇ ਸਾਨੂੰ ਪਹਿਰਾ ਦੇਣ ਦੀ ਲੋੜ ਪੈਣੀ ਹੈ। ਔਰ ਜੇ ਕੋਈ ਸਾਡੀ ਫਿਰ ਉਸ ਤੋਂ ਬਾਅਦ ਵੀ ਕਾਨੂੰਨ ਤੋੜੇਗਾ, ਉਹਦੇ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਕਰਵਾਵਾਂਗੇ, ਤਾਂ ਕਿ ਇਹ ਜਿਹੜੇ ਪਾਣੀ ਨੇ ਇਹ ਇਕੱਲੇ ਬੰਦੇ ਦੇ ਪੀਣ ਵਾਲੇ ਨਹੀਂ ਗੇ, ਇਹ 'ਚ ਲੱਖਾਂ ਜੀਵ ਜੰਤੂ ਜਿਹੜੇ ਪਲਦੇ ਨੇ ਇਹਨੂੰ ਪੀ ਕੇ। ਸਾਡਾ ਫਰਜ਼ ਬਣਦਾ ਹੈ ਕਿ ਸ੍ਰਿਸ਼ਟੀ ਦੇ ਵਸਦੇ ਹਰ ਜੀਵ ਜੰਤੂ ਨੂੰ ਅਸੀਂ ਉਹਦੀ ਜੀਵਨੀ, ਉਹਦਾ ਉਹਦਾ ਸਹੀ ਪਾਣੀ ਜਿਹੜਾ ਵਾ ਉਹਨੂੰ ਮੁਹੱਈਆ ਕਰਾਈਏ।
ਕਿੰਨੇ ਕੁ ਸਮੇਂ 'ਚ ਪ੍ਰੋਜੈਕਟ ਜਿਹੜਾ ਕੰਪਲੀਟ ਹੋ ਜਾਏਗਾ ਜੀ?
ਇਹ ਦੇਖੋ, ਆਹ ਜਿਹੜਾ ਸਫਾਈ ਵਾਲਾ ਪ੍ਰੋਜੈਕਟ ਹੈ, ਇਹ ਸੋਨੂ ਜੀ, ਇਹ ਇਹਨਾਂ ਨੇ ਸਮੁੱਚੀ ਟੀਮ ਨੇ, ਕਿਉਂਕਿ ਮੇਰੇ ਵੱਲੋਂ ਹੀ ਇਹ ਗਏ ਸੀ, ਇਹਨਾਂ ਨੇ ਮੇਰਾ ਕਿੰਨੇ ਦਾ ਸਾਢੇ ਬਾਈ ਲੱਖ ਦਾ ਪਾਸ ਕਰਾਇਆ ਜੀ, ਵੀਹ ਲੱਖ ਰੁਪਈਆ ਮਨਰੇਗਾ ਤੋਂ ਅਫਸਰ ਖੜੇ ਨੇ ਇਰੀਗੇਸ਼ਨ ਡਿਪਾਰਟਮੈਂਟ ਦੇ, ਇਹ ਸਫਾਈ ਦਾ ਪਾਸ ਹੋਇਆ ਵਾ, ਬੰਦੇ ਲੱਗ ਰਹੇ ਨੇ ਤੁਹਾਡੇ ਸਾਹਮਣੇ, ਤੁਸੀਂ ਚੈੱਕ ਕਰ ਸਕਦੇ ਜੇ।
ਵੀਹ ਵੀਹ ਲੱਖ ਅੱਸੀ ਹਜ਼ਾਰ ਬੰਦੇ ਲੱਗ ਦੂਜੀ ਨਹਿਰ
ਉਹ ਵੀ ਬਾਬਾ ਜੀ ਨੂੰ ਮੈਂ ਕਿਹਾ, ਬਾਬਾ ਜੀ ਤੁਹਾਡੀ ਦੇਖ ਰੇਖ ਹੇਠ ਹੈ ਸਫਾਈ ਦਾ ਵੀ, ਇਹਨਾਂ ਤੋਂ ਬੰਦੇ ਗਿਣਨੇ ਤੁਸੀਂ ਆ, ਇਹਨਾਂ ਤੋਂ ਪੂਰਾ ਕੰਮ ਲੈਣਾ, ਕਿਉਂਕਿ ਦੇਖੋ ਇਹ ਪੈਸਾ ਇੱਕ ਇੱਕ ਪੈਸਾ ਅਸੀਂ ਚਾਹੁੰਦੇ ਕਿ ਪੂਰਾ ਪੈਸਾ ਇੱਥੇ ਲੱਗੇ, ਕਿਉਂਕਿ ਤੁਹਾਡੀ ਕੀਤੀ ਜਿਹੜੀ ਬੇਨਤੀ ਹੈ, ਕਈ ਵਾਰੀ ਬੰਦਾ ਡੰਡੇ ਨਾਲੋਂ ਜ਼ਿਆਦਾ ਜਿਹੜਾ ਵਾ ਪਿਆਰ ਦੇ ਨਾਲ ਜਿਹੜਾ ਕੰਮ ਹੈ ਉਹ ਜ਼ਿਆਦਾ ਹੋ ਜਾਂਦਾ ਹੈ। ਸੋ ਮੇਰਾ ਖਿਆਲ ਹੈ ਕਿ ਤੁਸੀਂ ਇਹਦੇ ਤੇ ਸਾਡੀ ਇੱਥੇ ਵੀ ਬੇਨਤੀ ਕਰੋ, ਸਾਡੀ ਕਬੂਲ, ਔਰ ਇਹਦੇ ਤੇ ਵੀ ਤੁਸੀਂ ਨਿਗਾਹ ਆਪਣੀ ਰੱਖੋ। ਔਰ ਡਿਪਾਰਟਮੈਂਟਾਂ ਦਾ ਵੀ ਧੰਨਵਾਦ ਹੈ, ਮੈਂ ਡੀ ਸਾਹਿਬ ਦਾ ਵੀ ਧੰਨਵਾਦ ਕਰਦਾ ਔਰ ਲੋਕਲ ਗੌਰਮੈਂਟ ਦਾ ਵੀ ਕਿ ਜਿਨ੍ਹਾਂ ਨੇ ਸਾਨੂੰ, ਪ੍ਰਸ਼ਾਸਨ ਨੇ ਲੋਕਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਪ੍ਰੋਜੈਕਟ ਹੈ ਵੀਹ ਲੱਖ ਰੁਪਈਆ ਜਿਹੜਾ ਵਾ ਉਹ ਪਾਸ ਕੀਤਾ ਆ ਔਰ ਉਹਦਾ ਕੰਮ ਜਿਹੜਾ ਵਾ ਇਹ ਚਾਲੂ ਹੋ ਗਿਆ ਵਾ।
ਸਫਾਈ ਦੇ ਨਾਲ ਨਾਲ ਹੋਰ ਗ੍ਰਿਲਿੰਗ ਵੀ ਲੱਗ ਰਹੀ ਹੈ ਨਾਲ ਸਾਈਡਾਂ?
ਗ੍ਰਿਲਿੰਗ ਦਾ ਵੀ ਅਸੀਂ ਐਸਟੀਮੇਟ ਜਿਹੜਾ ਉਹਨਾਂ ਨੂੰ ਕਹਿ ਦਿਓ, ਔਰ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਸਰਕਾਰ ਜਿਹੜੀ ਇਹਦੇ ਆਲੇ ਦੁਆਲੇ ਜਾਲੀ ਲਵਾਵੇ, ਕਿਉਂਕਿ ਲੋਕੀ ਨਾ ਦੂਰੋਂ ਸਕੂਟਰ ਤੇ ਲਿਆਉਂਦੇ ਆ ਲਿਫਾਫਾ ਭਰ ਕੇ, ਤੇ ਮੈਂ ਉਹਨਾਂ ਦੀ ਮਾਨਸਿਕਤਾ ਵੀ ਮੈਂ ਸਮਝਦਾ ਕਿ ਬਹੁਤ ਜ਼ਿਆਦਾ ਪਿੱਛੇ ਨੇ ਔਰ ਉਹਨਾਂ ਦੀ ਸੋਚ ਬਹੁਤ ਛੋਟੀ ਹੈ ਕਿ ਜਿਹੜੇ ਗੰਦ ਲਿਆ ਕੇ ਘਰੋਂ ਲਿਫਾਫੇ 'ਚ ਪਾ ਕੇ ਇੱਥੇ ਸੁੱਟ ਜਾਂਦੇ ਆ।
ਹੂੰ ਹੂੰ
ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਕਿਰਪਾ ਕਰਕੇ ਆਪਣੇ ਆਪਣੇ ਘਰਾਂ ਦੇ ਵਿੱਚ ਦਾ ਜਿਹੜਾ ਗੰਦ ਆ ਉਹ ਸਾਰੇ ਸਮਾਜ ਦੇ ਨਾਲ ਗੰਦ ਪਾਉਣ ਦੇ ਨਾ ਹਿੱਸੇ ਲਿਆਓ, ਉਹਨੂੰ ਕਿਤੇ ਕੂੜਾਦਾਨ 'ਚ ਸੁੱਟ ਦਿਓ, ਕਿਤੇ ਜਗ੍ਹਾ ਜਗ੍ਹਾ ਕੂੜਾਦਾਨ ਲੱਗੇ ਕਿਤੇ ਰੱਖ ਦਿਓ, ਆਪੇ ਚੁੱਕ ਲੈਣਗੇ ਕਾਰਪੋਰੇਸ਼ਨ ਵਾਲੇ, ਸਾਹਮਣੇ ਉਹ ਦੇਖ ਲੈਣਗੇ। ਇਹ 'ਚ ਤੁਹਾਨੂੰ ਤੁਹਾਨੂੰ ਤਾਂ ਨਹੀਂ ਦਿਖਦਾ, ਪਰ ਜਿੰਨਾ ਵੱਡਾ ਨੁਕਸਾਨ ਅੱਗੇ ਤੁਸੀਂ ਕਰ ਜਾਂਦੇ ਉਹਦਾ ਸ਼ਾਇਦ ਤੁਹਾਨੂੰ ਅੰਦਾਜ਼ਾ ਨਹੀਂ ਗਾ। ਇੱਥੋਂ ਮੇਰਾ ਖਿਆਲ ਹੈ ਕਿ ਚਾਰ ਪੰਜ ਦਿਨ ਇਹਨਾਂ ਨੇ ਵੱਡੀ ਫੋਕਲੇਨ ਲਾ ਕੇ ਬਾਬਿਆਂ ਨੇ ਆਪਣੇ ਕੋਲੋਂ, ਇਹਨਾਂ ਨੇ ਵੱਡੇ ਚੇਨ ਵਾਲੀ ਥੱਲੇ ਲਾ ਕੇ ਤੇ ਮੇਰਾ ਖਿਆਲ ਕਿੰਨੇ ਬਾਬੇ ਸੌ ਤੋਂ ਡੇਢ ਸੌ ਟਰੱਕ ਇਹਨਾਂ ਕੱਢਿਆ ਇਹਨਾਂ ਨੇ ਇੱਥੋਂ ਗੰਦ ਦਾ ਟਿੱਪਰ ਕੱਢਿਆ ਗੰਦ ਦਾ, ਅਜੇ ਹੋਰ ਵਿੱਚ ਆ, ਅਜੇ ਇਹਦੀ ਸਫਾਈ ਹੋਈ ਨਹੀਂ, ਇਹਦੀ ਸਫਾਈ ਅਜੇ ਹੋਰ ਕਰਾਂਗੇ ਚੰਗੀ ਤਰ੍ਹਾਂ।
ਇਹਨਾਂ ਟਿੱਪਰ ਕੱਢਿਆ, ਅਜੇ ਉਹਨਾਂ ਪਿਆ ਅਜੇ ਵਿੱਚ।
ਔਰ ਆਸ ਕਰਦੇ ਆ ਕਿ ਇਹ ਸਾਰੇ ਕੰਮ ਅਸੀਂ ਤੇ ਕਰ ਦੇਣੇ ਆ, ਬਾਬਿਆਂ ਨੇ ਵੀ ਚਲੋ ਇਹਨਾਂ ਦੀ ਤੇ ਹਮੇਸ਼ਾ ਹੀ ਕਰਦੇ ਆਏ ਆ। ਮੈਂ ਸਾਰੇ ਸ਼ਹਿਰ ਨੂੰ ਬੇਨਤੀ ਕਰੂੰਗਾ ਕਿ ਸਾਡਾ ਸਾਥ ਦਿਆ ਕਰੋ, ਘੱਟੋ ਘੱਟ ਗੰਦ ਨਾ ਇਹਦੇ 'ਚ ਪਾਓ, ਜਿਹੜਾ ਕੋਈ ਪਾਉਂਦਾ ਉਹਨੂੰ ਰੋਕੋ, ਉਹਨੂੰ ਸਮਝਾਓ। ਇੱਥੇ ਨਹੀਂ ਜਿਹੜਾ ਵੇਖ ਕੇ ਜਿਹੜੇ ਘਰਾਂ 'ਚ ਬੈਠੇ ਆ, ਜਿਹੜੇ ਪ੍ਰਚਾਰ ਕਰਦੇ ਨੇ, ਚਾਹੇ ਮੰਦਰਾਂ 'ਚ ਹੈ, ਚਾਹੇ ਗੁਰਦੁਆਰਿਆਂ 'ਚ ਹੈ, ਚਾਹੇ ਮਸਜਿਦਾਂ 'ਚ ਹੈ, ਚਾਹੇ ਗਿਰਜਾ ਘਰਾਂ 'ਚ, ਬੇਨਤੀ ਹੈ ਸਭਨਾਂ ਨੂੰ ਹੱਥ ਜੋੜੋ ਕਿ ਗੰਦ ਜਿਹੜਾ ਆ ਉਹ ਚੱਲਦੇ ਵਗਦੇ ਪਾਣੀਆਂ 'ਚ ਜਾਂ ਜਿੱਥੋਂ ਦੀ ਪਾਣੀ ਵਗਣੇ ਆ ਉਹਦੇ ਵਿੱਚ ਸੁੱਟ ਕੇ ਆਪਣੇ ਆਪ ਨੂੰ ਤੁਸੀਂ ਸਹੀ ਨਾ ਗਿਣੋ, ਤੁਸੀਂ ਬਹੁਤ ਵੱਡਾ ਨੁਕਸਾਨ ਕਰ ਰਹੇ ਜੀ। ਮੈਨੂੰ ਆਸ ਹੈ ਕਿ ਸਾਰਾ ਸ਼ਹਿਰ, ਸਾਰੇ ਲੋਕ ਇਸ ਨਗਰੀ ਦੇ, ਪਵਿੱਤਰ ਸ਼ਹਿਰ ਦੇ, ਜਿੱਥੇ ਲੱਖਾਂ ਲੋਕ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ, ਪਵਿੱਤਰ ਸਰੋਵਰਾਂ ਦੇ ਵਿੱਚ ਇਸ਼ਨਾਨਾਂ ਲਈ ਆਉਂਦੇ ਨੇ, ਇੱਥੋਂ ਪਰਮਾਤਮਾ ਦਾ ਆਸ਼ੀਰਵਾਦ ਲੈਣ ਆਉਂਦੇ ਨੇ, ਮੈਨੂੰ ਆਸ ਹੈ ਕਿ ਤੁਸੀਂ ਸਾਡੀ ਇਸ ਸਫਾਈ ਮੁਹਿੰਮ ਦਾ ਸਾਥ ਜ਼ਰੂਰ ਦਿਓਗੇ। ਮੁਸ਼ਕਲਾਂ ਬਹੁਤ ਨੇ, ਸਾਨੂੰ ਪਤਾ ਆ, ਸ਼ਹਿਰ ਦੇ ਵਿੱਚ ਤਿੰਨ ਚਾਰ ਵੱਡੇ ਨਾਲੇ ਨੇ ਗੰਦੇ, ਅਸੀਂ ਸਭਨਾਂ ਦੇ ਕੰਮ ਕਰਨਾ ਹੈ। ਕੁਝ ਵੱਡੇ ਪ੍ਰੋਜੈਕਟ ਨੇ ਜਿਹੜੇ ਸਰਕਾਰ ਨੇ ਬਣਾ ਕੇ ਦੇਣੇ ਨੇ, ਬਾਕੀ ਜਿਹੜੇ ਛੋਟੇ-ਮੋਟੇ ਕੰਮ ਨੇ, ਜਿੱਦਾਂ ਇਹਨਾਂ ਨੂੰ ਸੁਧਾਰਨਾ, ਇਹਨਾਂ ਤੇ ਕੁਝ ਸੈਰਗਾਹ ਬਣਾਉਣੀਆਂ, ਉਹ ਅਸੀਂ ਤੁਹਾਨੂੰ ਕੰਪਲੀਟ ਕਰਾ ਕੇ ਦੇਵਾਂਗੇ।
ਨਹਿਰ ਦਾ ਤੁਸੀਂ ਦੌਰਾ ਕੀਤਾ ਜੀ?
ਅੱਜ ਸੁਲਤਾਨਵਿੰਡ ਨਹਿਰ ਦਾ ਦੌਰਾ ਅਸੀਂ ਜਿਹੜਾ ਕੀਤਾ ਹੈ, ਉਹਦਾ ਇੱਕ ਮਨੋਰਥ ਹੈ ਕਿ ਇਹ ਨਹਿਰ ਦਾ ਸਾਫ਼ ਸੁਥਰਾ ਪਾਣੀ ਇਹਦੇ 'ਚ ਵਗੇ। ਇਹਦੇ ਜਿਹੜੀ ਗੰਦਗੀ ਪਈ ਸੀ, ਉਹ ਜਿਹੜੀ ਪਿਛਲੇ ਦਿਨਾਂ 'ਚ ਸਾਡੇ ਧਿਆਨ 'ਚ ਆਈ ਹੈ, ਉਹ।